ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਮੇਰੇ Sarb Creation YouTube channel ਤੇ। ਅੱਜ ਮੈਂ ਤੁਹਾਡੇ ਲਈ ਬਹੁਤ ਹੀ ਸੋਹਣਾ ਤੇ ਸੌਖਾ ਡਿਜ਼ਾਈਨ ਲੈ ਕੇ ਆਈ ਹਾਂ। ਬਣਾਈ ਵਿੱਚ ਜਿਹੜਾ ਆਪਣਾ ਇਹ ਡਿਜ਼ਾਈਨ ਆ ਬਹੁਤ ਹੀ ਜ਼ਿਆਦਾ ਆਸਾਨ ਹੈ, ਕਿਸੇ ਵੀ ਪ੍ਰੋਜੈਕਟ ਤੇ ਤੁਸੀਂ ਇਸ ਨੂੰ ਅਪਲਾਈ ਕਰ ਸਕਦੇ ਹੋ। ਲੇਡੀਜ਼ ਕਾਰਡੀਗਨ, ਜੈਂਟ ਸਵੈਟਰ, ਬੱਚਿਆਂ ਦੀ ਕੋਟੀਆਂ, ਸਵੈਟਰ, ਸਕੀਵੀ ਬਲਾਊਜ਼, ਜਾਂ ਤੁਸੀਂ ਇਸ ਨੂੰ ਬਾਰਡਰ ਦੇ ਤੌਰ ਤੇ ਬਣਾ ਸਕਦੇ ਹੋ। ਇਸ ਤਰ੍ਹਾਂ ਬਾਰਡਰ ਬਣਾ ਕੇ ਉੱਪਰ ਕੋਈ ਹੋਰ ਡਿਜ਼ਾਈਨ ਸੈੱਟ ਕਰ ਸਕਦੇ ਹੋ ਤੇ ਇਹਦੀ ਨਾਲ ਜਿਹੜੀ ਬਟਨ ਪੱਟੀ ਇਸੇ ਤਰ੍ਹਾਂ ਤੁਸੀਂ ਚਲਾ ਸਕਦੇ ਹੋ, ਠੀਕ ਹੈ। ਇਹ ਤੁਹਾਡੀ ਆਪਣੀ ਮਰਜ਼ੀ ਹੈ। ਤੇ ਜੇਕਰ ਤੁਸੀਂ ਸਾਰਾ ਹੀ ਇਹ ਡਿਜ਼ਾਈਨ ਬਣਾਉਣਾ ਚਾਹੁੰਦੇ ਹੋ ਤਾਂ ਬਣਾਈ ਵਿੱਚ ਵੀ ਬਹੁਤ ਹੀ ਜ਼ਿਆਦਾ ਆਸਾਨ ਹੈ ਤੇ ਬਣ ਕੇ ਬਹੁਤ ਹੀ ਸੋਹਣਾ ਲੱਗਦਾ। ਕਿਸੇ ਵੀ ਕਲਰ 'ਚ ਤੁਸੀਂ ਇਸ ਨੂੰ ਬਣਾ ਸਕਦੇ ਹੋ। ਸਲਾਈਆਂ ਤੁਸੀਂ ਆਪਣੀ ਪੱਛਮ ਦੇ ਹਿਸਾਬ ਨਾਲ ਲੈਣੀਆਂ, ਜਿਸ ਤਰ੍ਹਾਂ ਦੀ ਤੁਹਾਡੀ ਪੱਛਮ ਹੋਊਗੀ ਉਸੇ ਤਰ੍ਹਾਂ ਦੀਆਂ ਤੁਸੀਂ ਸਲਾਈਆਂ ਲੈ ਲੈਣੀਆਂ, ਠੀਕ ਹੈ। ਮੈਂ ਤੁਹਾਨੂੰ ਇਹ ਦਸ ਨੰਬਰ ਸਲਾਈਆਂ ਤੇ ਬਣਾ ਕੇ ਦਿਖਾ ਰਹੀ ਹਾਂ, ਨਾਰਮਲ ਪੱਛਮ ਹੈ ਮੇਰੇ ਕੋਲ। ਤੇ ਇਸ ਤਰ੍ਹਾਂ ਆਪਾਂ ਇਹ ਲੌਂਗ ਜੈਕਟ ਵੀ ਬਣਾ ਸਕਦੇ ਹਾਂ, ਸਾਰਾ ਇਹੀ ਡਿਜ਼ਾਈਨ ਬਣਾ ਸਕਦੇ ਹਾਂ। ਜਿਵੇਂ ਦੇਖੋ ਮੈਂ ਇੱਥੇ ਡਿਜ਼ਾਈਨਰ ਕੁੰਡੇ ਪਾਏ ਆ, ਉੱਪਰ ਬਾਰਡਰ ਦੇ ਤੌਰ ਤੇ ਇੱਕ ਲਾਈਨ ਉਲਟੀ ਬਣਾਈ ਆ। ਦੇਖੋ ਇਸ ਤਰ੍ਹਾਂ ਤੁਸੀਂ ਕਿਸੇ ਵੀ ਤਰੀਕੇ ਨਾਲ ਕੁੰਡੇ ਪਾ ਸਕਦੇ ਆ, ਫਿਰ ਜਿਹੜਾ ਛੋਟਾ ਜਿਹਾ ਬਾਰਡਰ ਬਣਾ ਸਕਦੇ ਆ ਤੇ ਫਿਰ ਉੱਪਰ ਜਿਹੜਾ ਆਪਣਾ ਸਾਰਾ ਹੀ ਇਹ ਡਿਜ਼ਾਈਨ ਪਾ ਸਕਦੇ ਆ। ਚਲੋ ਫਿਰ ਸ਼ੁਰੂ ਕਰਦੇ ਹਾਂ ਆਪਾਂ ਇਸ ਡਿਜ਼ਾਈਨ ਨੂੰ ਬਣਾਉਣਾ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ Sarb Creation YouTube channel ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਹੈ ਜਿਹੜੀ ਉਹ ਤੁਹਾਡੇ ਤੱਕ ਪਹੁੰਚ ਸਕੇ। ਜਿਹੜਾ ਆਪਣਾ ਇਹ ਡਿਜ਼ਾਈਨ ਰਾਈਟ ਸਾਈਡ ਤੋਂ ਸ਼ੁਰੂ ਹੋਊਗਾ, ਠੀਕ ਹੈ, ਸਿੱਧੇ ਪਾਸੇ ਤੋਂ। ਜੇਕਰ ਤੁਸੀਂ ਕੁੰਡੇ ਵਧਾਉਣੇ ਆਪਣੇ ਪ੍ਰੋਜੈਕਟ ਲਈ ਤਾਂ ਉਲਟੀ ਸਾਈਡ ਤੋਂ ਕੁੰਡੇ ਵਧਾ ਸਕਦੇ ਆ, ਸਿੱਧੀ ਸਾਈਡ ਤੋਂ ਆਪਣਾ ਜਿਹੜਾ ਇਹ ਡਿਜ਼ਾਈਨ ਸ਼ੁਰੂ ਕਰ ਲੈਣਾ ਹੈ। ਚਾਰ ਚਾਰ ਕੁੰਡਿਆਂ ਦਾ ਡਿਜ਼ਾਈਨ ਹੈ ਆਪਣਾ, ਚਾਰ ਚਾਰ ਕੁੰਡਿਆਂ ਤੇ ਡਿਜ਼ਾਈਨ ਬਣਦਾ। ਦੋ ਕੁੰਡੇ ਆਪਾਂ ਵਾਧੂ ਲੈ ਲੈਣੇ ਆ, ਇੱਕ ਇੱਧਰ ਕੰਨੀ ਤੇ ਵਾਧੂ ਹੋ ਜੂਗਾ, ਇੱਕ ਇੱਧਰ, ਠੀਕ ਹੈ। ਤਾਂ ਆਪਣਾ ਜਿਹੜਾ ਡਿਜ਼ਾਈਨ ਹੈ ਸੈੱਟ ਹੋ ਜਾਂਦਾ। ਦੋ ਸਲਾਂਗਾਂ ਦਾ ਡਿਜ਼ਾਈਨ, ਦੋ ਸਲਾਂਗਾਂ ਨੂੰ ਬਾਰ-ਬਾਰ ਰਿਪੀਟ ਕਰਨਾ। ਪਹਿਲੀ ਸਿਲਾਈ ਰਾਈਟ ਸਾਈਡ, ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ, ਤੁਹਾਡੀ ਆਪਣੀ ਮਰਜ਼ੀ ਹੈ ਕਿਉਂਕਿ ਵਾਧੂ ਕੁੰਡਾ ਆਪਣੇ ਕੋਲ ਇਹ, ਠੀਕ ਹੈ। ਉਸ ਤੋਂ ਬਾਅਦ ਡਿਜ਼ਾਈਨ ਸ਼ੁਰੂ ਹੋ ਗਿਆ ਚਾਰ ਕੁੰਡਿਆਂ ਤੇ। ਦੇਖੋ ਦੋ ਕੁੰਡੇ ਬਣਾਉਂਗੀ ਮੈਂ ਉਲਟੇ, ਉਸ ਤੋਂ ਬਾਅਦ ਜਿਹੜੇ ਆਪਣੇ ਇਹ ਦੋ ਕੁੰਡੇ ਹੋਣਗੇ, ਮੰਨ ਲਓ ਤੁਸੀਂ ਬਾਰਡਰ ਬਣਾਉਣ ਤੋਂ ਬਾਅਦ ਪਹਿਲੀ ਸਿਲਾਈ ਹੈ ਤਾਂ ਤੁਹਾਡੇ ਕੋਲ ਇਹ ਦੋ ਕੁੰਡੇ ਹੋਣਗੇ, ਤਾਂ ਤੁਸੀਂ ਜਿਹੜਾ ਪਿਛਲਾ ਕੁੰਡਾ ਇਸ ਤਰ੍ਹਾਂ ਇਹਨੂੰ ਅੱਗੇ ਲੈ ਆਉਣਾ, ਜਿਹੜਾ ਆਪਣਾ ਪਹਿਲਾ ਕੁੰਡਾ ਇਹਦੇ ਉੱਪਰ ਦੀ ਅੱਗੇ ਲੈ ਆਉਣਾ ਇਸ ਤਰ੍ਹਾਂ, ਦੇਖੋ। ਫਿਰ ਇਹਨੂੰ ਸਿੱਧਾ ਬਣਾ ਲੈਣਾ, ਠੀਕ ਹੈ, ਇਸ ਤਰ੍ਹਾਂ। ਫਿਰ ਉਤਾਰ ਦੇਣਾ ਸਿਲਾਈ ਤੋਂ, ਫਿਰ ਜਿਹੜਾ ਛੱਡਿਆ ਕੁੰਡਾ ਇਹਨੂੰ ਬਣਾ ਲੈਣਾ ਸਿੱਧਾ। ਦੇਖੋ ਬਹੁਤ ਈਜ਼ੀ ਡਿਜ਼ਾਈਨ ਹੈ, ਥੋੜਾ ਜਿਹਾ ਵੀ ਬਣਾਈ ਦਾ ਕੰਮ ਜਾਣਦੇ ਆ, ਬਹੁਤ ਹੀ ਆਸਾਨੀ ਨਾਲ ਇਸ ਡਿਜ਼ਾਈਨ ਨੂੰ ਬਣਾ ਸਕੋਗੇ। ਅੱਗੇ ਫਿਰ ਉਸੇ ਤਰ੍ਹਾਂ ਹੀ ਦੋ ਕੁੰਡੇ ਆ ਗਏ ਉਲਟੇ, ਥ੍ਰੈਡ ਕਰਾਂਗੇ ਪਿੱਛੇ। ਦੇਖੋ ਹੁਣ ਜਿਹੜੇ ਇਹ ਦੋ ਕੁੰਡੇ, ਪਿਛਲਾ ਕੁੰਡਾ ਪਹਿਲੇ ਕੁੰਡੇ ਦੇ ਉੱਪਰ ਦੀ ਲੈ ਕੇ ਆਉਣਾ ਆਪਾਂ ਇਸ ਤਰ੍ਹਾਂ, ਫਿਰ ਇਹਨੂੰ ਸਿੱਧਾ ਬਣਾ ਦੇਣਾ ਇਸ ਤਰ੍ਹਾਂ। ਦੇਖੋ ਠੀਕ ਹੈ। ਫਿਰ ਛੱਡਿਆ ਹੋਇਆ ਕੁੰਡਾ ਸਿੱਧਾ ਬਣਾ ਦੇਣਾ। ਇਹੀ ਚਾਰ ਚਾਰ ਕੁੰਡਿਆਂ ਦਾ ਡਿਜ਼ਾਈਨ। ਦੋ ਕੁੰਡੇ ਆ ਗਏ ਉਲਟੇ, ਥ੍ਰੈਡ ਕਰਾਂਗੇ ਪਿੱਛੇ। ਦੇਖੋ, ਪਿਛਲਾ ਕੁੰਡਾ ਜਿਹੜਾ, ਇੱਕ ਕੁੰਡਾ ਛੱਡ ਕੇ ਪਿਛਲਾ ਕੁੰਡਾ ਇਹਦੇ ਉੱਪਰ ਦੀ ਇਸ ਤਰ੍ਹਾਂ ਲੈ ਆਉਣਾ ਅੱਗੇ, ਫਿਰ ਇਹਨੂੰ ਸਿੱਧਾ ਬਣਾ ਲੈਣਾ, ਸਿਲਾਈ ਤੋਂ ਉਤਾਰ ਦੇਣਾ। ਉਸ ਤੋਂ ਬਾਅਦ ਛੱਡਿਆ ਹੋਇਆ ਕੁੰਡਾ ਬਣਾ ਲੈਣਾ। ਦੇਖੋ, ਚਾਰ ਕੁੰਡੇ ਹੋ ਗਏ। ਦੁਬਾਰਾ ਫਿਰ ਇਸੇ ਤਰ੍ਹਾਂ ਰਿਪੀਟ ਕਰਨਾ, ਦੋ ਕੁੰਡੇ ਉਲਟੇ, ਥ੍ਰੈਡ ਕਰਾਂਗੇ ਪਿੱਛੇ, ਇੱਕ ਕੁੰਡਾ ਛੱਡ ਕੇ ਦੂਸਰਾ ਕੁੰਡਾ ਬਣਾਉਣਾ। ਪਹਿਲਾਂ ਇਹ ਕੁੰਡੇ ਦੇ ਉੱਪਰ ਦੀ ਲੈ ਕੇ ਆਉਣਾ, ਇਹਨੂੰ ਇਸ ਤਰ੍ਹਾਂ ਬਣਾ ਲੈਣਾ ਆਪਾਂ ਸਿੱਧਾ, ਠੀਕ ਹੈ। ਫਿਰ ਛੱਡਿਆ ਹੋਇਆ ਕੁੰਡਾ ਬਣਾ ਲੈਣਾ। ਅਗੇਨ ਰਿਪੀਟ ਦਾ ਪੈਟਰਨ, ਦੋ ਕੁੰਡੇ ਉਲਟੇ, ਥ੍ਰੈਡ ਕਰਾਂਗੇ ਪਿੱਛੇ, ਪਹਿਲਾ ਕੁੰਡਾ ਛੱਡ ਕੇ ਦੂਸਰਾ ਕੁੰਡਾ ਦੇ ਉੱਪਰ ਦੀ ਅੱਗੇ ਲੈ ਆਂਦਾ, ਸਿੱਧਾ ਬਣਾ ਲੈਣਾ ਇਹਨੂੰ, ਠੀਕ ਹੈ। ਫਿਰ ਦੂਸਰਾ ਕੁੰਡਾ। ਦੇਖੋ, ਬਹੁਤ ਹੀ ਜਲਦੀ ਜਲਦੀ ਆਪਣਾ ਇਹ ਡਿਜ਼ਾਈਨ ਬਣ ਜਾਂਦਾ, ਬਹੁਤ ਹੀ ਜ਼ਿਆਦਾ ਆਸਾਨ ਹੈ। ਚਾਰ ਕੁੰਡਿਆਂ ਵਿੱਚ ਦੋ ਕੁੰਡੇ ਉਲਟੇ ਆ ਜਾਂਦੇ ਆ, ਦੋ ਕੁੰਡਿਆਂ ਤੇ ਆਪਣਾ ਡਿਜ਼ਾਈਨ ਬਣ ਜਾਂਦਾ। ਦੇਖੋ, ਪਿਛਲਾ ਕੁੰਡਾ ਪਹਿਲਾਂ ਪਹਿਲੇ ਕੁੰਡੇ ਦੇ ਉੱਪਰ ਦੀ ਲੈ ਆਂਦਾ, ਇਹਨੂੰ ਸਿੱਧਾ ਬਣਾਤਾ, ਫਿਰ ਛੱਡਿਆ ਹੋਇਆ ਕੁੰਡਾ ਸਿੱਧਾ ਬਣਾਤਾ। ਲਾਸਟ ਤੇ ਉਸੇ ਤਰ੍ਹਾਂ ਜਿਵੇਂ ਸਟਾਰਟਿੰਗ 'ਚ ਆ ਗਏ, ਦੋ ਕੁੰਡੇ ਉਲਟੇ, ਲਾਸਟ ਵਾਲਾ ਸਿੱਧਾ ਬਣਾ ਲਾਂਗੇ ਕਿਉਂਕਿ ਸਿੱਧੀ ਸਿਲਾਈ ਹੈ। ਇੱਕ ਸਿਲਾਈ ਡਿਜ਼ਾਈਨ ਦੀ ਕੰਪਲੀਟ ਹੋ ਗਈ। ਦੂਸਰੀ ਸਿਲਾਈ ਰੋਂਗ ਸਾਈਡ, ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ, ਤੁਹਾਡੀ ਆਪਣੀ ਮਰਜ਼ੀ ਹੈ। ਹੁਣ ਦੇਖੋ, ਜਿਹੜੇ ਇੱਧਰ ਦੋ ਕੁੰਡੇ ਉਲਟੇ ਆ, ਇੱਧਰ ਆਪਾਂ ਉਹ ਸਿੱਧੇ ਬਣਾਉਣੇ ਆ, ਠੀਕ ਹੈ। ਥ੍ਰੈਡ ਕਰਾਂਗੇ ਪਿੱਛੇ, ਦੋ ਕੁੰਡੇ ਆ ਗਏ ਸਿੱਧੇ, ਥ੍ਰੈਡ ਕਰਾਂਗੇ ਅੱਗੇ। ਹੁਣ ਜਿਹੜੇ ਆਪਣੇ ਪੈਟਰਨ ਵਾਲੇ ਕੁੰਡੇ ਆ, ਮਤਲਬ ਡਿਜ਼ਾਈਨ ਵਾਲੇ ਕੁੰਡੇ ਆ, ਇਹ ਆਪਾਂ ਉਲਟੇ ਬਣਾ ਲਾਂਗੇ। ਤਾਂ ਦੂਸਰੀ ਸਿਲਾਈ ਰੋਂਗ ਸਾਈਡ ਤੋਂ ਸਾਰੀ ਇਸੇ ਤਰ੍ਹਾਂ ਕੰਪਲੀਟ ਕਰਨੀ ਹੈ। ਦੋ ਕੁੰਡੇ ਸਿੱਧੇ, ਦੋ ਕੁੰਡੇ ਉਲਟੇ, ਦੋ ਕੁੰਡੇ ਸਿੱਧੇ, ਉਧਰ ਡਿਜ਼ਾਈਨ ਵਾਲੇ ਆ ਜਿਹੜੇ ਜਿਹੜੇ ਉਧਰ ਦੋ ਸਿੱਧੇ, ਇੱਧਰ ਉਲਟੇ, ਦੋ ਕੁੰਡੇ ਸਿੱਧੇ, ਦੋ ਕੁੰਡੇ ਉਲਟੇ, ਦੋ ਕੁੰਡੇ ਸਿੱਧੇ, ਦੋ ਕੁੰਡੇ ਉਲਟੇ, ਦੋ ਕੁੰਡੇ ਸਿੱਧੇ, ਦੋ ਕੁੰਡੇ ਉਲਟੇ, ਦੋ ਕੁੰਡੇ ਸਿੱਧੇ, ਦੋ ਉਲਟੇ, ਦੋ ਸਿੱਧੇ ਲਾਸਟ ਤੇ ਥ੍ਰੈਡ ਕਰਾਂਗੇ ਅੱਗੇ, ਲਾਸਟ ਵਾਲਾ ਕੁੰਡਾ ਉਲਟਾ ਬਣਾ ਲਾਂਗੇ ਕਿਉਂਕਿ ਆਪਣੀ ਉਲਟੀ ਸਿਲਾਈ ਹੈ। ਦੋ ਦੋ ਸਲਾਈਆਂ ਨੂੰ ਆਪਾਂ ਬਾਰ-ਬਾਰ ਰਿਪੀਟ ਕਰਦੇ ਜਾਣਾ, ਬਹੁਤ ਹੀ ਸੋਹਣਾ ਡਿਜ਼ਾਈਨ ਬਣਦਾ ਜਾਂਦਾ। ਜਦੋਂ ਦੁਬਾਰਾ ਫੇਰ ਆਪਾਂ ਡਿਜ਼ਾਈਨ ਨੂੰ ਸ਼ੁਰੂ ਕਰਨਾ ਤਾਂ ਫੇਰ ਉਸੇ ਤਰ੍ਹਾਂ ਇੱਕ ਕੁੰਡਾ ਉਤਾਰਿਆ, ਦੋ ਕੁੰਡੇ ਉਲਟੇ, ਥ੍ਰੈਡ ਕਰਾਂਗੇ ਪਿੱਛੇ, ਦੋ ਕੁੰਡੇ ਜਿਹੜੇ ਅੱਗੇ ਡਿਜ਼ਾਈਨ ਵਾਲੇ ਉਸੇ ਤਰ੍ਹਾਂ, ਇੱਕ ਕੁੰਡਾ ਛੱਡ ਕੇ ਦੂਸਰਾ ਕੁੰਡਾ ਅੱਗੇ ਲਿਆਂਦਾ ਇਸ ਤਰ੍ਹਾਂ, ਤੇ ਇਹਨੂੰ ਆਪਾਂ ਸਿੱਧਾ ਬਣਾ ਦੇਣਾ। ਫਿਰ ਛੱਡਿਆ ਹੋਇਆ ਕੁੰਡਾ ਸਿੱਧਾ ਬਣਾ ਲੈਣਾ। ਫਿਰ ਉਸੇ ਤਰ੍ਹਾਂ ਦੋ ਕੁੰਡੇ ਉਲਟੇ, ਫਿਰ ਇੱਕ ਕੁੰਡਾ ਛੱਡ ਕੇ ਫਿਰ ਉਸੇ ਤਰ੍ਹਾਂ ਦੂਸਰਾ ਕੁੰਡਾ ਇਹਦੇ ਕੁੰਡੇ ਦੇ ਉੱਪਰ ਦੀ ਆਪਾਂ ਅੱਗੇ ਲੈ ਆਉਣਾ, ਇਹਨੂੰ ਸਿੱਧਾ ਬਣਾ ਲੈਣਾ, ਛੱਡਿਆ ਕੁੰਡਾ ਵੀ ਸਿੱਧਾ ਬਣਾ ਲੈਣਾ। ਫਿਰ ਉਸੇ ਤਰ੍ਹਾਂ ਦੋ ਕੁੰਡੇ ਉਲਟੇ, ਥ੍ਰੈਡ ਕਰਾਂਗੇ ਪਿੱਛੇ। ਪਹਿਲਾਂ ਆਪਾਂ ਪਿਛਲਾ ਕੁੰਡਾ ਅੱਗੇ ਲੈ ਆਉਣਾ, ਪਹਿਲੇ ਕੁੰਡੇ ਦੇ ਉੱਪਰ ਦੀ ਇਸ ਤਰ੍ਹਾਂ ਅੱਗੇ ਲੈ ਆਉਣਾ, ਇਹਨੂੰ ਸਿੱਧਾ ਬਣਾ ਲੈਣਾ। ਫਿਰ ਇਸ ਤਰ੍ਹਾਂ ਛੱਡਿਆ ਕੁੰਡਾ, ਦੋ ਕੁੰਡੇ ਉਲਟੇ, ਥ੍ਰੈਡ ਕਰਾਂਗੇ ਪਿੱਛੇ ਉਸੇ ਤਰ੍ਹਾਂ, ਪਿਛਲਾ ਕੁੰਡਾ ਪਹਿਲੇ ਕੁੰਡੇ ਦੇ ਉੱਪਰ ਦੀ ਲੈ ਆਉਣਾ ਇਸ ਤਰ੍ਹਾਂ, ਫਿਰ ਇਹਨੂੰ ਆਪਾਂ ਸਿੱਧਾ ਬਣਾ ਲੈਣਾ, ਫਿਰ ਛੱਡਿਆ ਕੁੰਡਾ ਸਿੱਧਾ ਬਣਾ ਲੈਣਾ। ਅਗੇਨ ਦੋ ਕੁੰਡੇ ਉਲਟੇ, ਥ੍ਰੈਡ ਕੀਤਾ ਪਿੱਛੇ, ਫਿਰ ਉਸੇ ਤਰ੍ਹਾਂ ਦੂਸਰਾ ਕੁੰਡਾ ਕੁੰਡੇ ਦੇ ਉੱਪਰ ਦੀ ਲੈ ਆਂਦਾ, ਫਿਰ ਦੋਨੇ ਸਿੱਧੇ ਬਣਾਤੇ ਇਸ ਤਰ੍ਹਾਂ, ਦੋ ਉਲਟੇ। ਫਿਰ ਉਸੇ ਤਰ੍ਹਾਂ ਪਿਛਲਾ ਕੁੰਡਾ ਪਹਿਲੇ ਕੁੰਡੇ ਦੇ ਉੱਪਰ ਦੀ ਅੱਗੇ ਲਿਆਂਦਾ, ਸਿੱਧਾ ਬਣਾਤਾ ਇਸ ਤਰ੍ਹਾਂ, ਫਿਰ ਛੱਡਿਆ ਹੋਇਆ ਕੁੰਡਾ ਸਿੱਧਾ ਬਣਾਤਾ। ਦੇਖੋ, ਦੋ ਕੁੰਡੇ ਉਲਟੇ, ਪਿਛਲਾ ਕੁੰਡਾ ਫਿਰ ਉਸੇ ਤਰ੍ਹਾਂ ਪਹਿਲਾਂ ਬਣਾਇਆ, ਇਹ ਕੁੰਡੇ ਦੇ ਉੱਪਰ ਦੀ ਲੈ ਕੇ ਆਉਣਾ ਆਪਾਂ ਪਹਿਲੇ ਕੁੰਡੇ ਦੇ, ਫਿਰ ਪਹਿਲਾ ਕੁੰਡਾ ਬਣਾਤਾ। ਲਾਸਟ ਤੇ ਆ ਗਏ ਦੋ ਕੁੰਡੇ ਉਲਟੇ। ਦੇਖੋ, ਕੰਨੀ ਵਾਲਾ ਸਿੱਧਾ ਬਣਾ ਲਾਂਗੇ, ਸਿੱਧੀ ਸਿਲਾਈ। ਦੇਖੋ, ਉਲਟੀ ਸਾਈਡ ਤੋਂ ਉਸੇ ਤਰ੍ਹਾਂ ਪਹਿਲਾ ਕੁੰਡਾ ਵਾਧੂ ਉਤਾਰੋ ਚਾਹੇ ਬੁਣੋ। ਹੁਣ ਜਿਹੜੇ ਦੋ ਕੁੰਡੇ ਉਧਰ ਉਲਟੇ, ਇੱਧਰ ਆਪਾਂ ਸਿੱਧੇ ਬਣਾਵਾਂਗੇ, ਜਿਹੜੇ ਹੈਗੇ ਡਿਜ਼ਾਈਨ ਵਾਲੇ ਉਹ ਦੋ ਉਲਟੇ। ਤਾਂ ਦੂਸਰੀ ਸਿਲਾਈ ਸਾਰੀ ਇਸੇ ਤਰ੍ਹਾਂ ਆ ਜਾਂਦੀ ਹੈ, ਦੋ ਸਿੱਧੇ, ਦੋ ਉਲਟੇ, ਦੋ ਸਿੱਧੇ, ਦੋ ਉਲਟੇ।
ਇੱਥੇ ਮੈਂ ਤੁਹਾਨੂੰ ਦੋ ਵਾਰ ਡਿਜ਼ਾਈਨ ਰਿਪੀਟ ਕਰਕੇ ਦਿਖਾਤਾ, ਠੀਕ ਹੈ। ਦੋ ਸਲਾਈਆਂ ਦਾ ਡਿਜ਼ਾਈਨ ਹੈ, ਚਾਰ ਸਲਾਈਆਂ ਤੁਹਾਨੂੰ ਡਿਜ਼ਾਈਨ ਦੀਆਂ ਬਣਾ ਕੇ ਦਿਖਾ ਦਵਾਂ। ਤੁਸੀਂ ਵੀ ਜ਼ਰੂਰ ਬਣਾ ਕੇ ਦੇਖਿਓ ਇਸ ਡਿਜ਼ਾਈਨ ਨੂੰ, ਬਹੁਤ ਹੀ ਸੋਹਣਾ ਲੱਗਦਾ ਹੈ। ਲਓ ਜੀ, ਇਸ ਤਰ੍ਹਾਂ ਆਇਆ ਆਪਣਾ ਡਿਜ਼ਾਈਨ, ਠੀਕ ਹੈ। ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਧੰਨਵਾਦ।